ਅੱਜ ਤੁਹਾਨੂੰ ਇੱਕ ਕੰਬਾਈਨ ਬਾਰੇ ਜਾਣਕਾਰੀ ਦਿਆਂਗੇ। ਕੰਬਾਈਨ ਖੜੀ ਆ ਜੀ, kular combine ਬਹੁਤ ਵਧੀਆ, ਚੰਗੀ ਕੰਡੀਸ਼ਨ, ਟਾਇਰ ਚਾਰ ਫੱਟੀਆਂ, ਤਿੰਨ ਫੱਟੀਆਂ ਦੇ ਵਿੱਚ ਹੈਗੀ ਆ, ਜਿਵੇਂ ਨਵੇਂ ਮਾਡਲ 'ਚ। ਤੇ ਇਹਦਾ ਜੀ ਮਸ਼ੀਨ ਬਿਲਕੁਲ ਓਕੇ ਆ। ਟਾਇਰ ਟਰਾਲੇ ਦੇ ਤਕਰੀਬਨ ਅੱਸੀ ਪੈਸੇ ਹੋਣਗੇ ਤੇ ਕੰਬਾਈਨ ਦੇ ਵੀ ਮੂਹਰਲੇ ਵੀ ਅੱਸੀ ਪੈਸੇ। ਲੋਕਲ ਚੱਲੀ ਆ ਕੰਬਾਈਨ। ਮਾਡਲ ਵੀ ਤੁਹਾਨੂੰ ਦੱਸਾਂਗੇ ਜੀ ਆਪਾਂ ਇਹਦਾ ਕਿੰਨਾ ਮਾਡਲ। ਬਾਕੀ ਤੁਸੀਂ ਕਲਰ ਵਗੈਰਾ ਚੈੱਕ ਕਰੋ ਤੇ ਮਸ਼ੀਨ ਓਰੀਜਨਲ ਰੰਗ 'ਚ ਹੈ ਤੇ ਮਸ਼ੀਨ ਵੀ ਬਹੁਤ ਵਧੀਆ ਹੈ। ਨਾਭਾ ਮਾਰਕਾ ਹੈਗਾ ਵੀ, ਇੱਥੋਂ ਆਪਣਾ ਲੋਕਲ ਨਹੀਂ ਹੈਗਾ। ਤੇ ਬਾਕੀ ਜੀ ਵਿੱਚ ਦਾਣੇ ਵੀ ਟੈਂਕੀ ਤੇ ਕੁਛ ਪਿਆ, ਸਫਾਈ ਚੈੱਕ ਕਰੋ। ਜ਼ੀਰੋ ਟੂ ਇੰਜਨ ਹੈ ਜੀ ਇਹਦਾ, ਇੰਜਨ ਬਹੁਤ ਚੰਗੀ ਕੰਡੀਸ਼ਨ 'ਚ, ਡਿਸਪੋਜ਼ਲ ਇੰਜਨ ਆ। ਬਾਕੀ ਜੀ ਜ਼ੀਰੋ ਜ਼ੀਰੋ ਟੂ ਇੰਜਨ ਆ, ਪੰਜ ਗੇਅਰੀ ਆ ਜੀ। ਤੇ ਡਿਮਾਂਡ ਰੱਖੀ ਆ ਵੀਰਾਂ ਨੇ ਚੌਦਾਂ ਲੱਖ ਪੰਜਾਹ ਹਜ਼ਾਰ। ਤੇ ਇਹਦੇ ਨਾਲ ਜੀ ਇਹ ਜਾਣੀ ਕਿ ਇਹਦੇ ਨਾਲ ਕੋਈ ਫੋਰ ਬਾਈ ਫੋਰ ਨਹੀਂ ਹੈਗਾ ਤੇ ਕੋਈ ਐਸ ਐਮ ਐਸ ਨਹੀਂ ਹੈਗਾ ਜੀ, ਇਹ ਸਿੰਪਲ ਹੀ ਆ ਮਸ਼ੀਨ। ਤੇ ਮਸ਼ੀਨ ਦੀ ਕੰਡੀਸ਼ਨ ਦੇ ਹਿਸਾਬ ਨਾਲ ਤਾਂ ਚੰਗੀ ਲੱਗ ਰਹੀ ਆ। ਟਾਇਰ ਟੂਰ ਵਗੈਰਾ ਲੋਕਲ ਹੀ ਚੱਲੀ ਆ ਮਸ਼ੀਨ, ਕੋਈ ਜ਼ਿਆਦਾ ਬਾਹਰ ਬਾਹਰ ਤਾਂ ਚੱਲੀ ਨਹੀਂ ਮੈਨੂੰ ਲੱਗਦਾ। ਜਿਹੜੇ ਵੀਰਾਂ ਨੇ ਆਪਣਾ ਫੋਟੋਆਂ ਪਾਈਆਂ, ਲੋਕਲ ਹੀ ਦੱਸਿਆ ਉਹਨਾਂ ਨੇ। ਤੇ ਤੁਹਾਨੂੰ ਹੋਰ ਹੋਰ ਦੱਸਦੇ ਜੀ, ਇਹਦਾ ਜੀ ਦੋ ਹਜ਼ਾਰ ਬਾਈ ਮਾਡਲ ਆ ਜੀ ਇਹ, ਤੇ ਡਿਮਾਂਡ ਹੈਗੀ ਆ ਚੌਦਾਂ ਲੱਖ ਪੰਜਾਹ ਹਜ਼ਾਰ। ਬਾਕੀ ਹੁਣ ਤੁਹਾਨੂੰ ਇੱਕ ਹੋਰ ਜੀ ਕੰਬਾਈਨ ਆਈ ਹੈ, ਇੱਕ ਹੋਰ ਜੀ ਕੰਬਾਈਨ ਆਈ ਹੈ ਜੀ, ਇਹ ਵੀ ਉਹਨਾਂ ਵੀਰਾਂ ਕੋਲ ਖੜੀ ਆ, ਸਵੈਨ Syan। ਇਹਦਾ ਜੀ ਤੁਹਾਨੂੰ ਦੱਸਦੇ, ਇਹਦਾ ਕੰਡੀਸ਼ਨ ਚੰਗੀ ਚ ਹੈ ਵੀ, ਬਹੁਤ ਵਧੀਆ ਕੰਡੀਸ਼ਨ ਹੈ ਇਹਦੀ ਵੀ। ਇਹਦੇ ਨਾਲ ਫੋਰ ਬਾਈ ਫੋਰ ਵੀ ਹੈਗਾ ਜੀ। ਤੇ ਪਹਿਲੀ ਗੱਲ ਜੀ ਇਹ ਇਕਤਾਲੀ ਇੰਚ ਆ ਤੇ ਜੈਸੇ ਬਾਹਰ ਦੇ ਵੀਰਾਂ ਵਾਸਤੇ ਹੈਗੀ ਹੈ ਚੰਗੀ ਜੀ। ਇੱਕ ਵੀਰ ਨੇ ਆਪਾਂ ਨੂੰ ਫੋਨ ਕੀਤਾ ਸੀ ਬਾਹਰੋਂ, ਐਮਪੀ ਚੋਂ, ਪਤਾ ਨਹੀਂ ਗੁਜਰਾਤ ਤੋਂ ਕਰਿਆ ਉਹਨਾਂ ਨੇ, भाई साहब ने फ़ोन किया कि हमारे को दस फुटी कटर वाली चाहिए, कोई भी मिल जाए। ये है जी दस फुटे कटर वाली कंबाइन है जी। कोई भाई साहब बाहर देख रहा है वीडियो तो एक भाई ने अपने को फ़ोन किया, हमारे पास नंबर नहीं है उनका, उसके लिए बहुत चीज़ अच्छी है। फोर बाई फोर लगा हुआ है इसको और पीछे का इकतालीस इंच है, पीछे एस एम एस भी है इनके साथ है। फिर डिस्पोजल ਇੰਜਨ ਚ, ਟਾਇਰ ਟੂਰ ਕੰਡੀਸ਼ਨ ਚੰਗੀ ਹੈ, ਟਾਇਰ ਇਹਦੇ ਵੀ ਨੱਬੇ ਪੈਸੇ ਲੱਗ ਰਹੇ ਆ। ਤੇ ਬਾਕੀ ਜੀ ਇਹਦੀ ਤੁਹਾਨੂੰ ਆਪਾਂ ਵੀਡੀਓ ਭੇਜਣੀ ਬਣਾ ਕੇ ਵੀਡੀਓ। ਇਹ ਮਸ਼ੀਨਾਂ ਖੜੀਆਂ ਸ਼ੈੱਡ 'ਚ, ਹਰਿਆਣੇ ਏਰੀਏ 'ਚ ਖੜੀਆਂ। ਜੇ ਕਿਸੇ ਵੀਰ ਨੇ ਲੈਣੀ ਤਾਂ ਆਪਣੇ ਨੰਬਰ 'ਤੇ ਕਨੈਕਟ ਕਰੇ ਤੇ ਆਪਾਂ ਉਹਨਾਂ ਵੀਰਾਂ ਦਾ ਵੀ ਨੰਬਰ ਦੇ ਦਾਂਗੇ ਤੁਹਾਨੂੰ। ਨੰਬਰ ਮੇਰਾ ਜੀ ਅਠਾਨਵੇਂ ਇੱਕ ਸੰਤਾਲੀ ਛਿਆਨਵੇਂ ਨੌਂ ਤਿਹੱਤਰ, ਇਹਦੇ 'ਤੇ ਫੋਨ ਕਰਕੇ ਪੁੱਛ ਸਕਦਾ ਜੀ। ਬਾਕੀ ਜੀ ਟਾਇਰ ਬੀ ਕੇ ਟੀ ਦੇ ਟਾਇਰ ਆ ਜੀ ਚੰਗੇ, ਫੋਰ ਬਾਈ ਫੋਰ ਦੇ ਵੀ ਟਾਇਰ ਬਹੁਤ ਵਧੀਆ ਨੇ। ਤੇ ਇਹਦੀ ਡਿਮਾਂਡ ਰੱਖੀ ਆ ਜੀ ਵੀਰਾਂ ਨੇ, ਇਹਦੇ ਤੇ ਵੀ ਇੰਜਨ ਹੈਗਾ ਜੀ ਜ਼ੀਰੋ ਟੂ ਜ਼ੀਰੋ ਟੂ ਫੋਰ ਬਾਈ ਫੋਰ ਐਸ ਐਮ ਐਸ ਨਾਲ ਆ ਜੀ। ਡਿਮਾਂਡ ਹੈਗੀ ਸੋਲਾਂ ਲੱਖ ਪੰਜਾਹ ਹਜ਼ਾਰ। ਤੇ ਨਾਲ ਦੇ ਟਾਇਰ ਨਵੇਂ ਟਾਇਰ ਚੜਾਏ ਆ, ਪਤਾ ਨਹੀਂ ਨਾਲ ਦੇ ਆ ਜੀ। ਇਹ ਤੁਸੀਂ ਵੀਡੀਓ 'ਚ ਦੇਖੋ ਜੀ, ਇਹ ਨਾਲ ਦੇ ਹੋਣੇ ਆ ਜੀ। ਮਾਡਲ ਵੀ ਦੇਖੋ ਜੀ, ਇਹਦਾ ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ ਆ। ਤੇ ਜੇ ਕਿਸੇ ਵੀਰ ਨੇ ਲੈਣੀ ਆ ਤਾਂ ਆਪਣੇ ਨੰਬਰ ਤੇ ਕਨੈਕਟ ਕਰ ਸਕਦਾ। ਤੇ ਆਪਣਾ ਅੱਜ ਦਾ ਇੰਨਾ ਹੀ ਬਲੌਗ ਆ ਜੀ। ਸਤਿ ਸ਼੍ਰੀ ਅਕਾਲ ਜੀ।